ਤੁਸੀਂ ਸਾਮ ਦਾਮ ਦੰਡ ਭੇਦ ਵਰਤਣ ਦੀ ਗੱਲ ਕਰਦੇ ਹੋ, ਲੋਕ ਤੁਹਾਨੂੰ ਸੱਥਾਂ ਦੇ ਵਿੱਚ ਦਿਖਾਉਣਗੇ। ਪਿਛਲੇ ਤਾਂ ਬਚ ਗਏ, ਪਰ ਤੁਸੀਂ ਜਦੋਂ ਬੋਲਣ ਲਾਇਆ, ਤੁਸੀਂ ਕਹੇ ਸਵਾਲ ਕਰਨੇ ਸਿੱਖੋ, ਜਿਹੜੇ ਹੁਣ ਸਵਾਲ ਕਰਨੇ ਸਿੱਖ ਗਏ ਨੇ ਉਹ ਫਿਰ ਤੁਹਾਨੂੰ ਵਾਹਣੋ ਵਾਹਣੀ ਕਰਨਗੇ। ਸੂਬੇ ਦਾ ਮੁੱਖ ਮੰਤਰੀ ਵੀ ਇੱਕ ਕਠਪੁਤਲੀ ਹੈ। ਬਿਊਰੋਕ੍ਰੇਸੀ, ਅਫਸਰਸ਼ਾਹੀ ਤੇ ਕੇਂਦਰ ਸਰਕਾਰ ਉਹ ਜਿਵੇਂ ਚਾਹੁੰਦੇ ਆ ਚਲਾਉਂਦੇ ਆ, ਜਿਵੇਂ ਚਾਹੁੰਦੇ ਸਾਡੀਆਂ ਚੀਜ਼ਾਂ ਨੂੰ ਵਰਤਦੇ ਆ। ਔਰ ਇਹਨੂੰ ਉਹਨਾਂ ਨੇ ਬਾਂਹ ਮਰੋੜ ਕੇ ਚੁੱਪ ਕਰਾ ਕੇ ਰੱਖਿਆ ਵੀ ਪੰਜਾਬ ਦੇ ਲੋਕ ਜੇ ਸਵਾਲ ਕਰਨਗੇ ਤੇ ਫਿਰ ਅਸੀਂ ਉਹਨਾਂ ਨੂੰ ਉਹਨਾਂ ਤੇ ਪਰਚੇ ਦਰਜ ਕਰਾਂਗੇ। ਮੁੱਖ ਮੰਤਰੀ ਸਿਰਫ ਆਪਦੀ ਕੁਰਸੀ ਬਚਾਉਣ ਲਈ ਦੂਜਿਆਂ ਤੇ ਤੰਜ ਕੱਸ ਰਿਹਾ, ਫੂਡ ਕਮੇਟੀ ਕਰ ਰਿਹਾ, ਔਰ ਜਿਹੜੀ ਉਹਦੀ ਅਸੈਂਬਲੀ ਅੰਦਰ ਜਿਹੜੀ ਭਾਸ਼ਾ ਆ ਉਹ ਇੱਕ ਗਲੀ ਦੇ ਸੜਕ ਸਾਫ ਗੁੰਡੇ ਨਾਲੋਂ ਵੀ ਭੈੜੀ ਹੈ। ਮੈਂ ਇਹ ਸੋਚ ਕਰਨਾ ਚਾਹੁੰਦਾ, ਹੋਵੇ ਸੂਬੇ ਦਾ ਮੁੱਖ ਮੰਤਰੀ ਔਰ ਦਾਬੇ ਮਾਰੇ ਸਾਹਮਣੇ ਨੂੰ ਕਿ ਬੈਠੋ ਮੇਰੀ ਗੱਲ ਸੁਣੋ, ਇਹ ਕਰੋ ਉਹ ਕਰੋ, ਇਹ ਮੁੱਖ ਮੰਤਰੀ ਵਾਲਾ ਕਿਰਦਾਰ ਨਹੀਂ ਹੈ। ਸਿਸੋਦੀਆ ਸਾਹਿਬ ਨੂੰ ਦੱਸਣਾ ਚਾਹੁੰਦੇ ਆ ਕਿ ਇਹ ਪੰਜਾਬ ਹੈ, ਇੱਥੇ ਜਿਹੜਾ ਵੀ ਧੱਕਾ ਕਰਨ ਦੀ ਕੋਸ਼ਿਸ਼ ਕਰੂਗਾ, ਪੁਰਾਣੇ ਸਮੇਂ ਤੋਂ ਲੈ ਕੇ ਤੇ ਅਜੋਕੇ ਸਮੇਂ ਤੱਕ ਦੇਖ ਲਓ, ਪੰਜਾਬ ਦੇ ਲੋਕਾਂ ਨੇ ਫਿਰ ਉਸ ਜ਼ਬਰ ਨੂੰ ਸਹਿਣ ਨਹੀਂ ਕੀਤਾ, ਉਹਦਾ ਜਵਾਬ ਮੋੜਵਾਂ ਜਵਾਬ ਦਿੱਤਾ ਤੇ ਕਿਤੇ ਤੁਹਾਨੂੰ ਇਹਦਾ ਵੱਡਾ ਨੁਕਸਾਨ ਨਾ ਉਠਾਉਣਾ ਪੈ ਜੇ। ਜਦੋਂ ਪੱਤਰਕਾਰ ਸਵਾਲ ਹੀ ਨਹੀਂ ਕਰੂਗਾ, ਤੁਸੀਂ ਜ਼ਬਾਨ ਬੰਦੀ ਕਰ ਦੋਗੇ, ਤਾਂ ਫਿਰ ਡੈਮੋਕ੍ਰੇਸੀ ਕਿੱਥੇ ਬਚੂਗੀ? ਸਿੱਧਾ ਕਹੋ ਵੀ ਤਾਨਾਸ਼ਾਹੀ ਰਾਜ ਆ, ਫਿਰ ਲੋਕ ਦੇਖ ਲੈਣਗੇ ਤੁਹਾਨੂੰ ਵੀ ਲੋਕਾਂ ਨੇ ਇੱਥੇ ਵੱਡੇ ਵੱਡੇ ਤਾਨਾਸ਼ਾਹ ਜਿਹੜੇ ਹਿਲਾ ਕੇ ਪਰਾਂ ਮਾਰੇ, ਥੱਲੇ ਮਾਰੇ ਆ, ਲੋਕ ਤੁਹਾਨੂੰ ਵੀ ਦੇਖ ਲੈਣਗੇ। ਇਹ ਉਹੀ ਮੁੱਖ ਮੰਤਰੀ ਸਾਹਿਬ ਨੇ ਜਿਹੜੇ ਪਾਣੀ ਵਾਲੀਆਂ ਟੈਂਕੀਆਂ ਤੇ ਫੋਟੋਆਂ ਲੱਗਣ ਤੇ ਤੰਜ ਕੱਸਦੇ ਸੀ, ਅੱਜ ਸਾਰੀ ਥਾਵਾਂ ਤੇ ਫੋਟੋਆਂ, ਕਦੇ ਭਾਂਡਿਆਂ ਦੇ ਨਾਮ ਲਿਖਣ ਤੋਂ ਅੱਜ ਗਲਾਸਾਂ ਦੇ ਮੁੱਖ ਮੰਤਰੀ ਸਾਹਿਬ ਦੇ ਨਾਂ, ਔਰ ਦਿੱਲੀ ਵਾਲਿਆਂ ਦੇ ਗੁਲਾਮ ਨੇ, ਔਰ ਉਹ ਬਾਂਹ ਮਰੋੜ ਕੇ ਪੰਜਾਬ ਦੇ ਵਸੀਲਿਆਂ ਨੂੰ ਲੁੱਟ ਰਹੇ ਨੇ। ਤਾਂ ਹੁਣ ਜੇ ਉਹਦੇ ਖਿਲਾਫ ਬੋਲਣਗੇ ਜਾਂ ਉਹ ਕਲਚਰ ਨੂੰ ਖਤਮ ਕਰਨ ਦੀ ਗੱਲ ਕਰਨਗੇ ਤਾਂ ਮੁੱਖ ਮੰਤਰੀ ਨਹੀਂ ਰਹਿਣਗੇ।
ਰੋਲਿੰਗ। Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਪੱਤਰਕਾਰਾਂ ਅਤੇ ਆਰਟੀਆਈ ਕਾਰਕੁਨ ਉੱਤੇ ਸਰਕਾਰ ਵੱਲੋਂ ਇੱਕ ਪਰਚਾ ਦਰਜ ਕੀਤਾ ਜਾਂਦਾ ਹੈ। ਉਹ ਪਰਚਾ ਕਰਦੇ ਆ ਕਿ ਭਾਈ ਹੈਲੀਕਾਪਟਰ ਨੂੰ ਲੈ ਕੇ ਸਵਾਲ ਕਿਉਂ ਕੀਤੇ। ਸਵਾਲ ਇਹ ਸੀਗੇ ਕਿ ਮੁੱਖ ਮੰਤਰੀ ਸਾਹਿਬ ਤਾਂ ਵਿਦੇਸ਼ ਦੌਰੇ ਉੱਤੇ ਗਏ ਨੇ, ਉਹਨਾਂ ਦਾ ਹੈਲੀਕਾਪਟਰ ਉਡਾ ਕੌਣ ਰਿਹਾ? ਤਾਂ ਉਸ ਤੋਂ ਬਾਅਦ ਅੱਜ ਚੰਡੀਗੜ੍ਹ 17 ਸੈਕਟਰ ਦੇ ਵਿੱਚ ਪ੍ਰਦਰਸ਼ਨ ਆ ਜਿਹੜਾ ਰੋਸ ਪ੍ਰਦਰਸ਼ਨ ਉਹ ਕੀਤਾ ਜਾ ਰਿਹਾ। ਤਮਾਮ ਜੋ ਇਨਸਾਫ ਪਸੰਦ ਲੋਕ ਨੇ ਉੱਥੇ ਪਹੁੰਚ ਰਹੇ ਨੇ। ਤਾਂ ਉੱਥੇ ਹੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਤੋਂ ਅਵਤਾਰ ਸਿੰਘ ਮਹਿਮਾ ਪਹੁੰਚੇ ਨੇ। ਬਾਈ, ਸਭ ਤੋਂ ਪਹਿਲਾਂ ਕਿਵੇਂ ਦੇਖਦੇ ਹੋ, ਸਵਾਲ ਹੁੰਦਾ ਆ ਸਰਕਾਰ ਨੂੰ ਕਿ ਮੁੱਖ ਮੰਤਰੀ ਸਾਹਿਬ ਵਿਦੇਸ਼ੀ ਦੌਰੇ ਤੇ ਨੇ, ਉਹਨਾਂ ਦਾ ਹੈਲੀਕਾਪਟਰ ਉਡਾ ਰਿਹਾ, ਕੌਣ ਉਡਾ ਰਿਹਾ? ਉਹਨਾਂ ਨੇ ਇਹ ਨਹੀਂ ਦੱਸਿਆ, ਪਰ ਇੱਕ FIR ਕਰਤੀ ਕਿ ਪੁੱਛਿਆ ਕਿਉਂ ਤੁਸੀਂ ਇਹ ਕੁਝ।
ਦੇਖੋ, ਪੰਜਾਬ 'ਚ ਨਾ ਇੱਕ ਕਹਾਵਤ ਹੈ ਕਿ ਜਦੋਂ ਗਿੱਦੜ ਦੀ ਮੌਤ ਆਉਂਦੀ ਤਾਂ ਕਿਸਾਨ ਤੇ ਗੱਡੇ ਦੀ ਮੁੰਨੇ ਨਾਲ ਖਹਿੰਦਾ। ਤਾਂ ਇਹ ਭਗਵੰਤ ਮਾਨ ਸਰਕਾਰ ਜਿਹੜੀ ਸਵਾਲ ਕਹਿੰਦੀ ਸੀ ਕਰੋ, ਜਿਹੜੀ ਮੀਡੀਆ ਦੇ ਰਾਹੀਂ ਬਣੀ ਆ, ਮੀਡੀਆ ਦੇ ਸਹਿਯੋਗ ਨਾਲ ਬਣੀ ਆ, ਤਾਂ ਜਦੋਂ ਲੋਕਤੰਤਰ ਦਾ ਚੌਥਾ ਥੰਮ੍ਹ ਕਹੇ ਜਾਣ ਵਾਲਾ ਜਿਹੜਾ ਪੱਤਰਕਾਰ ਭਾਈਚਾਰਾ ਜਾਂ ਜਿਹੜੀ ਮੀਡੀਆ, ਜਦੋਂ ਉਹਦੇ ਤੇ ਹਮਲਾ, ਤੁਸੀਂ ਇਹ ਦੇਖੋ, ਤੁਸੀਂ ਸਵਾਲ ਦੀ ਗੱਲ ਕੀਤੀ, ਆਪਣੇ ਬਹੁਤ ਸੀਨੀਅਰ ਜਰਨਲਿਸਟ ਨੇ ਰਵੀਸ਼ ਕੁਮਾਰ, ਉਹਨਾਂ ਨੇ ਕਈ ਸਾਲ ਪਹਿਲਾਂ ਮੋਦੀ ਸਰਕਾਰ ਦੀ ਇਸੇ ਹਮਲੇ ਤੋਂ ਟੀਵੀ ਦਾ ਸਕਰੀਨ ਕਾਲਾ ਕਰ ਦਿੱਤਾ ਸੀ ਕਿ ਦੱਸੋ ਫਿਰ ਇਸ ਤੋਂ ਬਿਨਾਂ ਅਸੀਂ ਕਰੀਏ ਕੀ, ਪੱਤਰਕਾਰ ਦਾ ਕੰਮ ਕੀ ਹੈ, ਆ ਅਸੀਂ ਚੁੱਪ ਹੋ ਕੇ ਕੀ ਕਰੀਏ ਫਿਰ ਹੁਣ? ਪੱਤਰਕਾਰ ਦਾ ਕੰਮ ਹੀ ਸਵਾਲ ਕਰਨਾ।
ਤੇ ਤੁਹਾਡਾ ਕੰਮ ਹੈ ਜਵਾਬ ਦੇਣਾ। ਤੁਸੀਂ ਡੈਮੋਕ੍ਰੇਸੀ ਦੀ ਗੱਲ ਕਰਦੇ ਹੋ, ਤੁਸੀਂ ਇਨਕਲਾਬ ਜਿੰਦਾਬਾਦ ਦੀ ਗੱਲ ਕਰਦੇ ਹੋ, ਤੁਸੀਂ ਭਗਤ ਸਿੰਘ ਤੇ ਫੋਟੋਆਂ ਲਾਈ ਹੋਈ ਏ ਡਾਕਟਰ ਅੰਬੇਦਕਰ ਦੀ, ਤੇ ਡਾਕਟਰ ਅੰਬੇਦਕਰ ਦਾ ਸੰਵਿਧਾਨ ਕਹਿੰਦਾ ਵੀ ਜਿਹੜਾ ਲੋਕਤੰਤਰ ਹੈ ਦਾ ਚੌਥਾ ਥੰਮ ਜਿਹੜਾ ਉਹ ਪੱਤਰਕਾਰੀ ਆ, ਸਵਾਲ ਕਰਨਾ, RTI act ਬਣਿਆ ਹੋਇਆ, ਸਾਰਾ ਕੁਝ ਵੀ ਤੁਸੀਂ ਜਾਣਕਾਰੀ ਲੈ ਸਕਦੇ ਹੋ, ਤੁਸੀਂ ਜਿਹੜੇ ਟੈਕਸ ਪੇਅਰ ਹੋ। ਤਾਂ ਪੱਤਰਕਾਰ ਦਾ ਕੰਮ ਹੈ ਕਿ ਹਰ ਮੁੱਦੇ ਤੇ ਸਵਾਲ ਕਰਨਾ। ਤਾਂ ਜਦੋਂ ਉਹਦਾ ਸਵਾਲ ਉਹਨੇ ਕੀਤਾ ਪੱਤਰਕਾਰਾਂ ਨੇ ਕਿ ਭਾਈ ਦੇਸ਼ ਦਾ ਤੁਸੀਂ ਕਹਿੰਦੇ ਹੋ ਮੁੱਖ ਮੰਤਰੀ ਸਾਹਿਬ, ਤੁਸੀਂ ਪੰਜਾਬ ਦੇ, ਤੁਸੀਂ ਕਹਿੰਦੇ ਸੀ 3.5 ਕਰੋੜ ਲੋਕਾਂ ਦੇ ਕਸਟੋਡੀਅਨ ਆ, ਤਾਂ 3.5 ਕਰੋੜ ਲੋਕਾਂ ਦੇ ਜਿਹੜੇ ਟੈਕਸਾਂ ਦਾ ਪੈਸਾ ਹੈ, ਤੁਸੀਂ ਇੱਥੇ ਹੈ ਨਹੀਂ ਗੇ, ਫਿਰ ਤੁਹਾਡਾ ਹੈਲੀਕਾਪਟਰ ਜਿਹੜਾ ਪੰਜਾਬ ਸਰਕਾਰ ਦਾ ਉਹ ਕੌਣ ਉਡਾ ਰਿਹਾ, ਕਿਹੜੇ ਕੰਮ ਵਾਸਤੇ ਵਰਤ ਰਿਹਾ, ਉਹ ਪੈਸਾ ਕਿੱਥੋਂ ਲੱਗ ਰਿਹਾ, ਉਹ ਕਿੰਨਾ ਦਾ ਪੈਸਾ, ਕਿਹੜੇ ਲੋਕਾਂ ਦਾ ਪੈਸਾ? ਤਾਂ ਇਹਦਾ ਜਵਾਬ ਦੇਣ ਦੀ ਬਜਾਏ ਕਿ ਤੁਸੀਂ ਚੁੱਪ ਕਰਾ ਦਿਓ। ਤਾਂ ਮੈਂ ਸਮਝਦਾ ਵੀ ਸਾਡੇ ਪੰਜਾਬ ਸੂਬੇ ਦਾ ਮੁੱਖ ਮੰਤਰੀ ਵੀ ਇੱਕ ਕਠਪੁਤਲੀ ਆ। ਬਿਊਰੋਕ੍ਰੇਸੀ, ਅਫਸਰਸ਼ਾਹੀ ਤੇ ਕੇਂਦਰ ਸਰਕਾਰ ਉਹ ਜਿਵੇਂ ਚਾਹੁੰਦੇ ਆ ਚਲਾਉਂਦੇ ਆ, ਜਿਵੇਂ ਚਾਹੁੰਦੇ ਸਾਡੀਆਂ ਚੀਜ਼ਾਂ ਨੂੰ ਵਰਤਦੇ ਆ। ਔਰ ਇਹਨੂੰ ਉਹਨਾਂ ਨੇ ਬਾਂਹ ਮਰੋੜ ਕੇ ਚੁੱਪ ਕਰਾ ਕੇ ਰੱਖਿਆ ਵੀ ਪੰਜਾਬ ਦੇ ਲੋਕ ਜੇ ਸਵਾਲ ਕਰਨਗੇ ਤੇ ਫਿਰ ਅਸੀਂ ਉਹਨਾਂ ਨੂੰ ਉਹਨਾਂ ਤੇ ਪਰਚੇ ਦਰਜ ਕਰਾਂਗੇ। ਸੋ ਸਭ ਤੋਂ ਮਾੜੀ ਗੱਲ ਕਿ ਪੱਤਰਕਾਰਾਂ ਤੇ ਪਰਚੇ ਦਰਜ, ਜਦੋਂ ਪੱਤਰਕਾਰ ਸਵਾਲ ਹੀ ਨਹੀਂ ਕਰੂਗਾ, ਤੁਸੀਂ ਜ਼ਬਾਨਬੰਦੀ ਕਰ ਦੋਗੇ, ਤਾਂ ਫਿਰ ਡੈਮੋਕ੍ਰੇਸੀ ਕਿੱਥੇ ਬਚੂਗੀ? ਸਿੱਧਾ ਕਹੋ ਵੀ ਤਾਨਾਸ਼ਾਹੀ ਰਾਜ ਆ, ਫਿਰ ਲੋਕ ਦੇਖ ਲੈਣਗੇ ਤੁਹਾਨੂੰ ਵੀ ਲੋਕਾਂ ਨੇ ਇੱਥੇ ਵੱਡੇ ਵੱਡੇ ਤਾਨਾਸ਼ਾਹ ਜਿਹੜੇ ਹਿਲਾ ਕੇ ਪਰਾਂ ਮਾਰੇ, ਥੱਲੇ ਮਾਰੇ ਆ, ਲੋਕ ਤੁਹਾਨੂੰ ਵੀ ਦੇਖ ਲੈਣਗੇ। ਪਰ ਤੁਸੀਂ ਡੈਮੋਕ੍ਰੇਸੀ ਦਾ ਚੋਲਾ ਪਾ ਕੇ ਜਿਹੜੀ ਅਣ ਐਲਾਨੀ ਐਮਰਜੈਂਸੀ ਲਾਈ ਹੋਈ ਹੈ, ਇਹ ਤੁਹਾਨੂੰ ਲੈ ਡੁੱਬੂਗੀ। ਤੁਹਾਡੀ ਜਿਹੜੀ ਸਰਕਾਰ ਦਾ ਤਬੂਤ ਆ ਉਹਦੀ 'ਚ ਕਿੱਲ ਬਣ ਕੇ ਹੋਊਗੀ। ਔਰ ਆਤਮਘਾਤੀ ਹਮਲਾ ਸਰਕਾਰ ਨੇ ਆਪਦੇ ਤੇ ਕਰ ਲਿਆ, ਪੱਤਰਕਾਰ ਭਾਈਚਾਰੇ ਤੇ ਸਵਾਲ ਪੁੱਛਣ ਤੇ ਪਰਚਾ ਦਰਜ ਕਰਨਾ।
ਅੱਛਾ, ਵੀਆਈਪੀ ਕਲਚਰ ਨੂੰ ਲੈ ਕੇ ਅਕਸਰ ਮੁੱਖ ਮੰਤਰੀ ਸਰਕਾਰ ਬਣਨ ਤੋਂ ਪਹਿਲਾਂ ਗੱਲਾਂ ਕਰਦੇ ਸੀਗੇ ਕਿ ਹੈਲੀਕਾਪਟਰ ਹੈ, ਅਸੀਂ ਵਰਤਿਆ ਨਹੀਂ ਕਰਾਂਗੇ, ਗੱਡੀਆਂ ਤੇ ਜਾਇਆ ਕਰਾਂਗੇ, ਕਿਉਂਕਿ ਹੈਲੀਕਾਪਟਰ ਹੁੰਦਾ ਦੂਰ ਜਾਣ ਲਈ, ਪੰਜਾਬ ਤਾਂ ਪਹਿਲਾਂ ਹੀ ਛੋਟਾ ਜਿਹਾ। ਪਰ ਹੁਣ ਹੈਲੀਕਾਪਟਰ ਦਾ ਜੇਕਰ ਡਾਟਾ ਮੰਗਿਆ ਤੇ ਉਸ ਤੋਂ ਬਾਅਦ ਐਂ ਰਿਐਕਟ ਕਰ ਰਹੇ ਆ, ਤੇ ਉਹ ਵੀ ਇਹ ਕਹਿ ਰਹੇ ਆ ਕਿ ਤੁਸੀਂ ਪੁੱਛਿਆ ਉਹਦੇ ਨਾਲ ਪੰਜਾਬ ਦੇ ਵਿੱਚ ਮਾਹੌਲ ਆ ਜਿਹੜਾ ਉਹ ਵਿਗੜ ਜਾਣਾ ਸੀਗਾ।
ਦੇਖੋ, ਅਸੀਂ ਹਮੇਸ਼ਾ ਜਿਹੜੇ ਸੰਘਰਸ਼ ਕਰਨ ਵਾਲੇ ਲੋਕ ਆ, ਅਸੀਂ ਹਮੇਸ਼ਾ ਇਹ ਗੱਲ ਕਰਦੇ ਆ ਕਿ ਇੱਥੇ ਇਕੱਲੇ ਚਿਹਰੇ ਬਦਲਣ ਦੀ ਲੋੜ ਨਹੀਂ, ਨੀਤੀਆਂ ਤੇ ਪਾਲਿਸੀਆਂ ਬਦਲਣ ਦੀ ਲੋੜ ਆ। ਇਕੱਲੇ ਚਿਹਰੇ ਬਦਲ ਕੇ ਕੈਪਟਨ ਨੂੰ ਲੈ ਆਓ, ਬਾਦਲ ਨੂੰ ਲੈ ਆਓ ਜਾਂ ਭਗਵੰਤ ਮਾਨ ਨੂੰ ਜਾਂ ਕੱਲ੍ਹ ਨੂੰ ਕਿਸੇ ਹੋਰ ਨੂੰ ਲੈ ਆਓ, ਫਰਕ ਨਹੀਂ ਪੈਣਾ। ਇਹ ਉਹੀ ਮੁੱਖ ਮੰਤਰੀ ਸਾਹਿਬ ਨੇ ਜਿਹੜੇ ਪਾਣੀ ਵਾਲੀਆਂ ਟੈਂਕੀਆਂ ਤੇ ਫੋਟੋਆਂ ਲੱਗਣ ਤੇ ਤੰਜ ਕੱਸਦੇ ਸੀ, ਅੱਜ ਸਾਰੀ ਥਾਵਾਂ ਤੇ ਫੋਟੋਆਂ, ਕਦੇ ਭਾਂਡਿਆਂ ਦੇ ਨਾਮ ਲਿਖਣ ਤੋਂ ਅੱਜ ਗਲਾਸਾਂ ਦੇ ਮੁੱਖ ਮੰਤਰੀ ਸਾਹਿਬ ਦੇ ਨਾਂ, ਪੂਰੇ ਪੰਜਾਬ ਦੇ ਸ਼ਹਿਰ ਮੁੱਖ ਮੰਤਰੀ ਸਾਹਿਬ ਦੇ ਪੋਸਟਰਾਂ ਨਾਲ ਭਰੇ ਪਏ ਨੇ। ਜਦੋਂ ਸੱਤਾ ਤੋਂ ਬਾਹਰ ਸੀ ਤਾਂ ਸਵਾਲ ਕਰਦੇ ਸੀ ਕਿ ਦੁਰਵਰਤੋਂ ਹੋ ਰਹੀ ਹੈ, ਵੀਆਈਪੀ ਕਲਚਰ ਅਸੀਂ ਖਤਮ ਕਰਾਂਗੇ, ਜਾਂ ਕਹਿੰਦੇ ਸੀ ਜੇ ਤੁਹਾਨੂੰ ਐਡੀ ਸਿਕਿਉਰਿਟੀ ਦੀ ਲੋੜ ਆ ਤਾਂ ਫਿਰ ਮੁਰਗੀ ਖਾਨਾ ਖੋਲ੍ਹ ਲਓ। ਅੱਜ ਜਦੋਂ ਆਪ ਸੱਤਾ ਤੇ ਨੇ ਤਾਂ ਅੱਜ ਫਿਰ ਉਸੇ ਸਿਸਟਮ ਦੇ ਵਿੱਚ ਬੈਠ ਕੇ ਆਪ ਵੀ ਹਜ਼ਾਰਾਂ ਗੱਡੀਆਂ, ਹਜ਼ਾਰਾਂ ਲੋਕਾਂ ਦੇ ਸਿਕਿਉਰਿਟੀ ਦੇ ਕਾਫਲੇ, ਸੈਂਕੜੇ ਗੱਡੀਆਂ ਦੇ ਕਾਫਲੇ ਲੈ ਕੇ ਚੱਲਦੇ ਨੇ, ਆਪ ਵੀ ਸਾਰਾ ਸੁੱਖ ਸਹੂਲਤ ਮਾਣ ਰਹੇ ਨੇ ਔਰ ਦਿੱਲੀ ਵਾਲਿਆਂ ਦੇ ਗੁਲਾਮ ਨੇ ਔਰ ਉਹ ਬਾਂਹ ਮਰੋੜ ਕੇ ਪੰਜਾਬ ਦੇ ਵਸੀਲਿਆਂ ਨੂੰ ਲੁੱਟ ਰਹੇ ਨੇ। ਤਾਂ ਹੁਣ ਜੇ ਉਹਦੇ ਖਿਲਾਫ ਬੋਲਣਗੇ ਜਾਂ ਉਹ ਕਲਚਰ ਨੂੰ ਖਤਮ ਕਰਨ ਦੀ ਗੱਲ ਕਰਨਗੇ ਤਾਂ ਮੁੱਖ ਮੰਤਰੀ ਨਹੀਂ ਰਹਿਣਗੇ। ਇਸ ਕਰਕੇ ਉਹਨਾਂ ਦੀ ਲੁੱਟ ਨੂੰ ਜਾਰੀ ਰੱਖਣ ਲਈ ਇਹ ਫੇਸ ਬਣੇ ਹੋਏ ਨੇ ਔਰ ਬਿਲਕੁਲ ਉਸੇ ਤਰੀਕੇ ਨਾਲ ਪੋਸਟਰਾਂ ਦੇ ਰਾਹੀਂ, ਉਸੇ ਤਰੀਕੇ ਹੈਲੀਕਾਪਟਰਾਂ ਦੇ ਰਾਹੀਂ, ਉਸੇ ਤਰੀਕੇ ਹੋਰ ਜਿਹੜੇ ਗੈਰ ਜਿਹੜੇ ਮੈਂ ਸਮਝਦਾ ਵੀ ਉਹ ਪੰਜਾਬ ਦੇ ਲੋਕਾਂ ਦੇ ਹਿੱਤ ਲਈ ਮਾੜੇ ਕੰਮ ਨੇ। ਜਿਹੜਾ VIP culture ਦੀ ਗੱਲ ਕਰਦੇ, ਉਹਦੇ ਰਾਹੀਂ ਪੰਜਾਬ ਦੇ ਖਜ਼ਾਨੇ ਨੂੰ ਲੁੱਟਿਆ ਜਾ ਰਿਹਾ। ਇੱਥੇ ਭਈਏ ਭਜਾਉਣ ਦੀ ਲੋਕ ਗੱਲਾਂ ਕਰਦੇ ਨੇ, ਕੁਝ ਲੋਕ ਕਹਿੰਦੇ ਨੇ ਇੱਥੇ ਭਈਏ ਭਜਾਓ। ਮੈਂ ਕਹਿੰਦਾ ਭਈਆਂ ਨੂੰ ਛੱਡੋ, ਤਾਂ ਕੰਮ ਕਰਦੇ ਨੇ, 2000 4000 ਕਮਾਉਂਦੇ ਹੋਣੇ। ਜਿਹੜੇ ਗੈਰ ਪੰਜਾਬੀ ਬੰਦੇ ਪੰਜਾਬ ਦੀਆਂ ਸੀਨੀਅਰ ਪੋਸਟਾਂ ਤੇ ਬੈਠੇ ਨੇ, IAS ਅਫਸਰ ਜਾਂ ਹੋਰ ਵੱਡੇ ਵੱਡੇ ਅਹੁਦਿਆਂ ਤੇ ਬੈਠੇ ਨੇ, ਤੁਸੀਂ ਯਾਰ ਪਹਿਲਾਂ ਉਹਨਾਂ ਨੂੰ ਭਜਾਓ। ਉਹਨਾਂ ਦੀ ਮੁੱਠੀ ਦੇ ਵਿੱਚ ਆ, ਉਹੀ VIP culture ਖਤਮ ਨਹੀਂ ਹੋਣ ਦੇ ਰਹੇ ਔਰ ਮੁੱਖ ਮੰਤਰੀ ਨੂੰ ਸਿੱਧੇ ਬਾਂਹ ਮਰੋੜ ਕੇ ਉਹ ਜਿਹੜਾ ਪੰਜਾਬ ਦੇ ਸਾਰੇ ਵਸੀਲੇ ਲੁੱਟ ਰਿਹਾ ਔਰ ਮੁੱਖ ਮੰਤਰੀ ਸਿਰਫ ਆਪਦੀ ਕੁਰਸੀ ਬਚਾਉਣ ਲਈ ਦੂਜਿਆਂ ਤੇ ਤੰਜ ਕੱਸ ਰਿਹਾ, ਫੂਡ ਕਮੇਟੀ ਕਰ ਰਿਹਾ ਔਰ ਜਿਹੜੀ ਉਹਦੀ ਅਸੈਂਬਲੀ ਅੰਦਰ ਜਿਹੜੀ ਭਾਸ਼ਾ ਆ, ਉਹ ਇੱਕ ਗਲੀ ਦੇ ਸੜਕ ਛਾਪ ਗੁੰਡੇ ਨਾਲੋਂ ਵੀ ਭੈੜੀ ਆ। ਮੈਂ ਇਹ ਸੋਚ ਕਰਨਾ ਚਾਹੁੰਦਾ, ਹੋਵੇ ਸੂਬੇ ਦਾ ਮੁੱਖ ਮੰਤਰੀ ਔਰ ਦਾਬੇ ਮਾਰੇ ਸਾਹਮਣੇ ਨੂੰ ਕਿ ਬੈਠੋ, ਮੇਰੀ ਗੱਲ ਸੁਣੋ, ਇਹ ਕਰੋ, ਉਹ ਕਰੋ, ਇਹ ਮੁੱਖ ਮੰਤਰੀ ਵਾਲਾ ਕਿਰਦਾਰ ਨਹੀਂ ਹੈ। ਸਿਰਫ ਆਪਣੀ ਕੁਰਸੀ ਬਚਾਉਣ ਖਾਤਰ ਪੰਜਾਬ ਨੂੰ ਦਾਅ ਤੇ ਲਾ ਛੱਡਿਆ ਸਾਡੇ ਮੁੱਖ ਮੰਤਰੀ ਨੇ।
ਮਤਲਬ ਇਸੇ ਮੁੱਖ ਮੰਤਰੀ ਦੇ ਸਾਹਮਣੇ ਦਿੱਲੀ ਦੇ ਇੱਕ ਹਾਰੇ ਹੋਏ MLA Manish Sisodia ਕਹਿੰਦੇ ਕਿ ਪੰਜਾਬ ਦੇ ਵਿੱਚ ਹੁਣ ਸਾਲ ਆਖਰੀ ਹੈ, ਸਾਮ ਦਾਮ ਦੰਡ ਭੇਦ ਹੀ ਸਾਰਾ ਕੁਝ ਅਪਣਾਵਾਂਗੇ, ਤੇ ਮੁੱਖ ਮੰਤਰੀ ਉੱਤੇ ਹੱਸ ਰਹੇ ਨੇ। ਮਤਲਬ ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ ਕਿ ਉਹ ਸ਼ਰੇਆਮ ਕਹਿ ਰਹੇ ਆ ਲੋਕਾਂ ਨੂੰ ਕਿ ਅਸੀਂ ਕੁਝ ਵੀ ਕਰਾਂਗੇ ਤੇ ਮੁੱਖ ਮੰਤਰੀ ਸਾਹਿਬ ਤਾਂ ਉੱਤੇ ਹਾਸਾ ਆ ਰਿਹਾ।
ਦੇਖੋ, ਇਹ ਜਿਹੜੀ ਉਹਨਾਂ ਨੂੰ ਪਤਾ ਸਾਡਾ ਇੱਥੇ ਨੁਕਸਾਨ ਨਹੀਂ ਹੋਣਾ, ਅਸੀਂ ਪੰਜਾਬੀਆਂ ਨੂੰ ਪੰਜਾਬੀਆਂ 'ਚ ਲੜਾਉਣਾ ਹੈ। ਤਾਂ ਇੱਥੇ ਸਾਡੇ ਸੂਬੇ ਦੇ ਮੁੱਖ ਮੰਤਰੀ ਨੂੰ ਡਟ ਕੇ ਸਾਹਮਣਾ ਕਰਨਾ ਚਾਹੀਦਾ ਸੀ ਉਹਨਾਂ ਦਾ ਕਿ ਭਾਈ ਇਹ ਪੰਜਾਬ ਹੈ, ਇੱਥੇ ਭਾਈਚਾਰਕ ਸਾਂਝ ਚੱਲਦੀ ਹੈ, ਇੱਥੇ ਲੋਕ ਪਿਆਰ ਨਾਲ ਜਿੱਤੇ ਜਾਂਦੇ ਨੇ, ਦਬਾਏ ਨਹੀਂ ਜਾ ਸਕਦੇ। ਇਹਨਾਂ ਨੂੰ ਅਬਦਾਲੀ ਨਹੀਂ ਦਬਾ ਸਕਿਆ, ਨਾਦਰ ਸ਼ਾਹ ਨਹੀਂ ਦਬਾ ਸਕਿਆ, ਅੰਗਰੇਜ਼ ਨਹੀਂ ਦਬਾ ਸਕੇ, ਪਿਛਲੀ ਕਾਂਗਰਸ ਹਕੂਮਤ ਨਹੀਂ ਦਬਾ ਸਕੀ, ਮੋਦੀ ਹਕੂਮਤ ਨਹੀਂ ਦਬਾ ਸਕੀ ਤੇ ਆਪਾਂ ਵੀ ਨਹੀਂ ਦਬਾ ਸਕਾਂਗੇ। ਪਰ ਉਹ ਕਿਉਂਕਿ ਉਹਨਾਂ ਦੇ ਮਤਲਬ ਉਹਨਾਂ ਨੇ ਪੂਰੀ ਤਰ੍ਹਾਂ ਜਕੜਿਆ ਹੋਇਆ ਔਰ ਸਹੀ ਕਹਾਂ ਇਹ ਸਿਰਫ ਚਿਹਰਾ ਨੇ, ਪੂਰਾ ਪੂਰਾ ਜਿਹੜੀ ਪਾਵਰ ਆ ਕੇਜਰੀਵਾਲ, ਮਨੀਸ਼ ਸਿਸੋਦੀਆ ਕੋਲੇ ਆ ਔਰ ਉਹ ਇਹ ਪੰਜਾਬ ਦੀ ਅਣਖ ਨੂੰ ਵੰਗਾਰ ਰਹੇ ਨੇ ਵੀ ਅਸੀਂ ਕਰਾਂਗੇ। ਪਰ ਅਸੀਂ ਸਿਸੋਦੀਆ ਸਾਹਿਬ ਨੂੰ ਦੱਸਣਾ ਚਾਹੁੰਦੇ ਹਾਂ ਕਿ ਇਹ ਪੰਜਾਬ ਹੈ, ਇੱਥੇ ਜਿਹੜਾ ਵੀ ਧੱਕਾ ਕਰਨ ਦੀ ਕੋਸ਼ਿਸ਼ ਕਰੂਗਾ, ਪੁਰਾਣੇ ਸਮੇਂ ਤੋਂ ਲੈ ਕੇ ਤੇ ਅਜੋਕੇ ਸਮੇਂ ਤੱਕ ਦੇਖ ਲਓ, ਪੰਜਾਬ ਦੇ ਲੋਕਾਂ ਨੇ ਫਿਰ ਉਸ ਜ਼ਬਰ ਨੂੰ ਸਹਿਣ ਨਹੀਂ ਕੀਤਾ, ਉਹਦਾ ਜਵਾਬ ਮੋੜਵਾਂ ਜਵਾਬ ਦਿੱਤਾ ਤੇ ਕਿਤੇ ਤੁਹਾਨੂੰ ਇਹਦਾ ਵੱਡਾ ਨੁਕਸਾਨ ਨਾ ਉਠਾਉਣਾ ਪੈ ਜੇ। ਪੰਜਾਬ ਦੇ ਵਿੱਚ ਤੁਸੀਂ ਸਾਮ ਦਾਮ ਦੰਡ ਭੇਦ ਨਹੀਂ ਚਲਾ ਸਕੋਗੇ। ਪੰਜਾਬ ਦੇ ਲੋਕਾਂ ਨੂੰ ਸਿਰਫ ਪੰਜਾਬ ਦੀ ਗੱਲ ਕਰਕੇ ਜਿੱਤਿਆ ਜਾ ਸਕਦਾ ਹੈ, ਪੰਜਾਬ ਦੇ ਹੱਕਾਂ ਦੀ ਗੱਲ ਕਰਕੇ ਜਿੱਤਿਆ ਜਾਂਦਾ। ਜਿਹੜੇ ਤੁਸੀਂ ਝੂਠ 2022 ਤੋਂ ਪਹਿਲਾਂ ਬੋਲੇ ਸੀ ਔਰ ਲੋਕਾਂ ਨੇ ਤੁਹਾਡੀ ਸਰਕਾਰ ਬਣਾਤੀ, ਪਰ ਲੋਕ ਤੁਸੀਂ ਕਹਿੰਦੇ ਸੀ ਧਰਨੇ ਨਹੀਂ ਲੱਗਣੇ, ਦੇਖੋ ਇੱਕ ਵੀ ਦਿਨ ਨਹੀਂ, ਇੱਕ ਵੀ ਦਿਨ ਨਹੀਂ ਗਿਆ ਜਦੋਂ ਧਰਨੇ ਨਾ ਲੱਗੇ। ਔਰ ਹਰ ਵਰਗ, ਕਿਸਾਨ, ਮਜ਼ਦੂਰ, ਮੁਲਾਜ਼ਮ, ਆਮ ਲੋਕ, ਰੇਹੜੀਆਂ ਵਾਲੇ, ਇੱਥੋਂ ਤੱਕ ਕਿ ਪੱਤਰਕਾਰ ਭਾਈਚਾਰਾ ਜਿਨ੍ਹਾਂ ਦੇ ਸਿਰ ਤੇ ਇਹਨਾਂ ਦੀ ਸਰਕਾਰ ਬਣੀ ਸੀ, ਮਾਸਟਰ, ਡਾਕਟਰ ਜਿੰਨੇ ਵੀ ਨੇ, ਔਰ ਹੁਣ ਤਾਂ ਦੁਕਾਨਦਾਰ ਵੀ, ਕਿਉਂਕਿ ਵੱਡੇ ਵੱਡੇ ਸ਼ਾਪਿੰਗ ਮਾਲ ਆ ਰਹੇ ਨੇ, ਉਹਨਾਂ ਦਾ ਵੀ ਬਿਜ਼ਨਸ ਬੰਦ ਹੋ ਰਿਹਾ। ਸੋ ਸਾਰੇ ਲੜ ਰਹੇ ਨੇ। ਤਾਂ ਇਹ ਤੁਹਾਨੂੰ ਸਪਸ਼ਟ ਸੁਨੇਹਾ ਹੈ ਵੀ ਤੁਹਾਨੂੰ ਪਸੰਦ ਨਹੀਂ ਕਰਦੇ ਲੋਕ ਔਰ 2027 ਦੇ ਵਿੱਚ ਤੁਹਾਨੂੰ ਜਿਹੜਾ ਤੁਸੀਂ ਸਾਮ ਦਾਮ ਦੰਡ ਭੇਦ ਵਰਤਣ ਦੀ ਗੱਲ ਕਰਦੇ ਹੋ, ਲੋਕ ਤੁਹਾਨੂੰ ਸੱਥਾਂ ਦੇ ਵਿੱਚ ਦਿਖਾਉਣਗੇ। ਪਿਛਲੇ ਤਾਂ ਬਚ ਗਏ, ਪਰ ਤੁਸੀਂ ਜਦੋਂ ਬੋਲਣ ਲਾਇਆ, ਤੁਸੀਂ ਕਹੇ ਸਵਾਲ ਕਰਨੇ ਸਿੱਖੋ, ਜਿਹੜੇ ਹੁਣ ਸਵਾਲ ਕਰਨੇ ਸਿੱਖ ਗਏ ਨੇ ਉਹ ਫਿਰ ਤੁਹਾਨੂੰ ਵਾਹਣੋ ਵਾਹਣੀ ਕਰਨਗੇ।
ਜੀ, ਬਹੁਤ ਧੰਨਵਾਦ ਬਾਈ ਜੀ ਤੁਹਾਡਾ।
ਸ਼ੁਕਰੀਆ ਜੀ।